ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ। ਲੋਕਾਂ ਦੇ ਘਰਾਂ ਨੂੰ ਅੱਗ ਨਾਲੋਂ ਸੜਨ ਤੋਂ ਬਚਾਉਣਾ। ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਦੇਸ਼ ਵਿੱਚ ਪਹੁੰਚ ਗਏ। ਇੱਕ ਪਿੰਡ ਵੇਖ ਕੇ ਉਸ ਦੇ ਬ੍ਰਿਛ ਹੇਠਾਂ ਬੈਠ ਗਏ। ਪਿੰਡ ਵਾਸੀਆਂ ਨੇ ਅੰਨ ਜਲ ਨਾਲ ਆਪ ਜੀ ਦੀ ਬਹੁਤ ਸੇਵਾ ਕੀਤੀ। ਗੁਰੂ ਜੀ ਕੁਝ ਦਿਨ ਉੱਥੇ ਟਿਕੇ ਰਹੇ। ਇੱਕ ਦਿਨ ਜਦ ਨਗਰ ਨਿਵਾਸੀ ਆਪਣਾ ਸਾਮਾਨ ਚੁੱਕ ਕੇ ਪਰਿਵਾਰ ਨੂੰ ਲੈ ਕੇ ਉੱਥੋਂ ਕੂਚ ਕਰਨ ਲੱਗੇ ਤਾਂ ਗੁਰੂ ਜੀ ਨੇ ਪੁੱਛਿਆ, "ਤੁਸੀਂ ਕਿੱਧਰ ਚੱਲੇ ਹੋ?" ਉਹਨਾਂ ਨੇ ਦੱਸਿਆ ਕਿ ਇਸ ਨਗਰ ਨੂੰ 6 ਮਹੀਨੇ ਪਿੱਛੋਂ ਅੱਗ ਲੱਗ ਜਾਂਦੀ ਹੈ। ਹੁਣ ਉਹ ਸਮਾਂ ਆ ਗਿਆ ਹੈ, ਇਸ ਕਰਕੇ ਅਸੀਂ 5-7 ਦਿਨ ਵਾਸਤੇ ਇੱਥੋਂ ਕੱਢ ਕੇ ਆਪਣਾ ਸਾਮਾਨ ਤੇ ਬਾਲ-ਬੱਚਾ ਬਾਹਰ ਲੈ ਜਾਂਦੇ ਹਾਂ। ਜੇ ਤੁਸੀਂ ਵੀ ਸਾਡੇ ਨਾਲ ਚੱਲੋ ਤਾਂ ਬੜੀ ਕਿਰਪਾ ਹੋਵੇਗੀ। ਗੁਰੂ ਜੀ ਨੇ ਕਿਹਾ, "ਜੇਕਰ ਤੁਸੀਂ ਸਾਡੀ ਸਿੱਖੀ ਧਾਰਨ ਕਰ ਲਵੋ ਅਤੇ ਸਤਿਨਾਮ ਦਾ ਜਾਪ ਜਪੋ ਤਾਂ ਫਿਰ ਕਦੀ ਤੁਹਾਡੇ ਘਰ ਨਹੀਂ ਸੜਨਗੇ।" ਤਦ ਉਹ ਨਗਰ ਨਿਵਾਸੀ ਗੁਰੂ ਜੀ ਦਾ ਬਚਨ ਮੰਨ ਕੇ ਦੂਸਰੇ ਪਿੰਡ ਜਾਣ ਦੀ ਥਾਂ ਗੁਰੂ ਜੀ ਪਾਸ ਹੀ ਰਹੇ। ਜਦ ਨਗਰ ਨੂੰ ਅੱਗ ਲੱਗਣ ਦਾ ਦਿਨ ਆਇਆ ਤਾਂ ਇੱਕ ਬੜਾ ਭਿਆਨਕ ਰੂਪ ਦੈਂਤ ਆਇਆ। ਉਸ ਦੇ ਹੱਥ ਵਿੱਚ ਅੱਗ ਦਾ ਮੁਹਾਤਾ ਫੜਿਆ ਹੋਇਆ ਸੀ। ਉਸ ਨੇ ਲੋਕਾਂ ਨੂੰ ਕਿਹਾ, "ਤੁਸੀਂ ਪਿੰਡ ਛੱਡ ਕੇ ਬਾਹਰ ਨਹੀਂ ਗਏ, ਯਾਦ ਰੱਖੋ ਮੈਂ ਤੁਹਾਨੂੰ ਸਾਰਿਆਂ ਨੂੰ ਸਾੜ ਦਿਆਂਗਾ।" ਦੈਂਤ ਦੀ ਇਹ ਗੱਲ ਸੁਣ ਕੇ ਸਾਰੇ ਲੋਕ ਡਰ ਗਏ ਅਤੇ ਇੱਕ ਦੂਜੇ ਨੂੰ ਕਹਿਣ ਲੱਗੇ, "ਅੱਗੇ ਤਾਂ ਘਰ ਸੜ ਜਾਣ ਦੀ ਡਰ ਸੀ, ਫਿਰ ਹੁਣ ਬਾਲ-ਬੱਚੇ ਦੀਆਂ ਜਾਨਾਂ ਦੀ ਵੀ ਫ਼ਿਕਰ ਪੈ ਗਈ ਹੈ। ਸਾਨੂੰ ਇਨ੍ਹਾਂ ਸੰਤਾਂ ਨੇ ਨਹੀਂ ਜਾਣ ਦਿੱਤਾ, ਅਸੀਂ ਤਾਂ ਨਿਕਲ ਹੀ ਚੱਲੇ ਸੀ।" ਗੁਰੂ ਜੀ ਨੇ ਜਦ ਲੋਕਾਂ ਨੂੰ ਇਸ ਤਰ੍ਹਾਂ ਭੈਭੀਤ ਵੇਖਿਆ ਤਾਂ ਆਪ ਜੀ ਨੇ ਉਸ ਦੈਂਤ ਵੱਲ ਟੇਢੀ ਨਜ਼ਰ ਕਰਕੇ ਵੇਖਿਆ। ਗੁਰੂ ਜੀ ਇਸ ਤਰ੍ਹਾਂ ਕਰੂਰ ਦ੍ਰਿਸ਼ਟੀ ਨਾਲ ਵੇਖਣ ਕਰਕੇ ਦੈਂਤ ਧਰਤੀ ਉੱਤੇ ਡਿੱਗ ਪਿਆ। ਤਦ ਗੁਰੂ ਜੀ ਨੇ ਉੱਠ ਕੇ ਆਪਣਾ ਚਰਨ ਉਸ ਦੇ ਸਿਰ ਉੱਤੇ ਲਾਇਆ, ਜਿਸ ਦੇ ਛੂਹਣ ਨਾਲ ਦੈਂਤ ਉੱਠ ਕੇ ਗੁਰੂ ਜੀ ਦੇ ਚਰਨਾਂ 'ਤੇ ਪੈ ਗਿਆ ਅਤੇ ਕਹਿਣ ਲੱਗਾ, "ਮਹਾਰਾਜ, ਮੇਰਾ ਅਪਰਾਧ ਬਖ਼ਸ਼ੋ। ਮੈਂ ਤੁਹਾਡਾ ਸੇਵਕ ਹਾਂ, ਜੋ ਹੁਕਮ ਕਰੋਗੇ ਸੋਈ ਮੰਨਾਂਗਾ।" ਗੁਰੂ ਜੀ ਨੇ ਕਿਹਾ, "ਜੇ ਇਸ ਨਗਰ ਵਿੱਚ ਧਰਮਸ਼ਾਲਾ ਬਣਾ ਕੇ ਸਤਿਨਾਮ ਦਾ ਸਿਮਰਨ ਕਰਿਆ ਕਰੇਂ ਅਤੇ ਇਸ ਨਗਰ ਵਾਸੀਆਂ ਨਾਲ ਮਿਲ ਕੇ ਕੀਰਤਨ ਕਰਿਆ ਕਰੇਂ ਅਤੇ ਆਪਣੇ ਸਿਰ 'ਤੇ ਪਾਣੀ ਢੋ ਕੇ ਸੰਗਤ ਦੀ ਸੇਵਾ ਕਰਿਆ ਕਰੇਂਗਾ, ਤੇਰੀ ਗਤੀ ਹੋਵੇਗੀ।" ਦੈਂਤ ਨੇ ਸਭ ਕੁਝ ਇਸ ਤਰ੍ਹਾਂ ਹੀ ਕੀਤਾ, ਗੁਰੂ ਜੀ ਦੇ ਹੁਕਮ ਅਨੁਸਾਰ ਕਰ ਦਿੱਤਾ, ਜਿਸ ਨੂੰ ਵੇਖ ਕੇ ਪਿੰਡ ਦੇ ਲੋਕ ਬੜੇ ਹੈਰਾਨ ਹੋ ਕੇ ਕਹਿਣ ਲੱਗੇ, "ਗੁਰੂ ਜੀ ਨੇ ਬਾਜ਼ ਪਾਸੋਂ ਚਿੜੀ ਦੀ ਸੇਵਾ ਕਰਾਈ ਹੈ।" ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।